ਸੂਹੀ ਮਹੱਲਾ ਚੌਥਾ। ਹਰ ਨਾਮਾ ਹਰ ਰੰਗ ਹੈ।
ਹੇ ਭਾਈ, ਹਰੇਕ ਨਾਵਾਂ ਵਿੱਚੋਂ ਪਰਮੇਸ਼ਰ ਦਾ ਜਿਹੜਾ ਨਾਮ ਹੈ, ਹਰੇਕ ਰੰਗਾਂ ਵਿੱਚੋਂ ਜੋ ਪਰਮੇਸ਼ਰ ਦੇ ਨਾਮ ਦਾ ਪ੍ਰੇਮ ਰੰਗ ਹੈ,
ਹਰ ਰੰਗ ਮਜੀਠੈ ਰੰਗ,
ਸਾਰੇ ਹਰੇਕ ਰੰਗਾਂ ਵਿੱਚੋਂ ਹਰੀ ਦਾ ਮਜੀਠੀ ਭਗਤੀ ਦਾ ਰੰਗ ਜਿਹੜਾ ਪੱਕਾ ਰੰਗ ਹੈ, ਹਰੇਕ ਨਾਮਾਂ ਵਿੱਚੋਂ ਜੋ ਪਰਮੇਸ਼ਰ ਦਾ ਨਾਮ ਦਾ ਰੰਗ ਹੈ,
ਹਰ ਰੰਗ ਮਜੀਠੈ ਰੰਗ,
ਹਰੇਕ ਨਾਵਾਂ ਵਿੱਚ ਹਰ ਹਰ ਹਰੇਕ ਨਾਵਾਂ ਵਿੱਚੋਂ ਜੋ ਸਾਧ ਸੰਗਤ ਜੀ ਹਰੀ ਦੇ ਨਾਮ ਦਾ ਰੰਗ ਪ੍ਰੇਮ ਹੈ। ਹੁਣ ਪੜ੍ਹ,
ਹਰ ਰੰਗ ਮਜੀਠੈ ਰੰਗ।
ਇਹ ਹਰੇਕ ਜਿਹੜੇ ਦੁਨੀਆ ਦੇ ਰੰਗ ਹੈ, ਅਨੇਕ ਤਰ੍ਹਾਂ ਦੇ ਰੰਗ ਦੁਨੀਆ ਨੇ ਮੰਨੇ ਹੈ, ਉਹਨਾਂ ਰੰਗਾਂ ਦੇ ਵਿੱਚੋਂ ਮਜੀਠੀ ਰੰਗ ਪੱਕਾ ਰੰਗ ਹੁੰਦਾ, ਜਿਵੇਂ ਇਵੇਂ ਭਗਤੀ ਦਾ ਰੰਗ ਹੈ ਪੱਕਾ, ਵਿਸ਼ੇ ਰੰਗ ਕਸੁੰਬੇ ਦੇ ਰੰਗ ਦੀ ਨਿਆਈਂ ਕੱਚੇ ਹੈ, ਉਹਨਾਂ ਵਿੱਚੋਂ ਹਰੇਕ ਰੰਗਾਂ ਵਿੱਚੋਂ ਮਜੀਠੀ ਰੰਗ ਭਗਤੀ ਦਾ ਪੱਕਾ ਰੰਗ ਹੈ।
ਗੁਰ ਤੁਠੈ ਹਰ ਰੰਗ, ਹਰ ਰੰਗ ਚਾੜਿਆ।
ਗੁਰੂ ਸਾਹਿਬ ਜੀ ਨੇ ਪ੍ਰਸੰਨ ਹੋ ਕੇ ਹਰੀ ਦਾ ਰੰਗ ਆਨੰਦ ਚਾੜ੍ਹ ਦਿੱਤਾ, ਪ੍ਰਗਟ ਕਰ ਦਿੱਤਾ ਹੈ।
ਫਿਰ ਬਹੁੜ ਨਾ ਹੋਵੀ ਭੰਗ।
ਫਿਰ ਕਦੇ ਭੰਗ ਨਾਸ ਨਹੀਂ ਹੋਵੇਗਾ, ਵਿਘਨ ਨਹੀਂ ਪਵੇਗਾ ਇਸ ਰੰਗ ਵਿੱਚ।
ਮੇਰੇ ਮਨ ਹਰ ਰਾਮ ਨਾਮ ਕਰ ਰੰਗ।
ਹੇ ਮੇਰੇ ਪਿਆਰੇ ਮਨਾ, ਹਰੀ ਜੋ ਰਮਿਆ ਹੋਇਆ ਰਾਮ ਹੈ, ਤਿਸ ਦੇ ਨਾਮ ਵਿੱਚ ਰੰਗ ਪ੍ਰੇਮ ਕਰਨਾ ਕਰ, ਰੰਗਣਾ ਕਰ ਚਿੱਤ ਨੂੰ।
ਗੁਰ ਤੁਠੈ ਹਰ ਉਪਦੇਸਿਆ।
ਇਹ ਸਤਿਗੁਰੂ ਜੀ ਨੇ ਪ੍ਰਸੰਨ ਹੋ ਕੇ ਪਰਮੇਸ਼ਰ ਦੇ ਨਾਮ ਦਾ ਉਪਦੇਸ਼ ਦਿੱਤਾ ਹੈ।
ਹਰ ਭੇਟਿਆ ਰਾਉ ਨਿਸੰਗ।
ਹਰੀ ਰਾਉ ਜੋ ਪ੍ਰਕਾਸ਼ ਰੂਪ ਰਾਜਾ ਹੈ, ਨਿਸੰਗ ਸ਼ੰਕਾ ਤੋਂ ਰਹਿਤ ਹੋ ਕੇ ਅਸੀਂ ਨਿਰਸ਼ੱਕ ਹੋ ਕੇ ਉਸ ਦਾ ਮਿਲ ਗਏ, ਭੇਦ ਹੋ ਗਏ ਹਾਂ।
ਰਹਾਉ ਮੁੰਦ ਇਆਣੀ ਮਨਮੁਖੀ।
ਵੇਖ ਲਓ, ਜਿਹੜੀ ਮੁੰਦ ਇਸਤਰੀ ਹੈ, ਇਆਣੀ ਹੈ, ਤੇ ਫਿਰ ਮਨਮੁਖ ਹੈ ਜਿਹੜੀ,
ਫਿਰ ਆਵਣ ਜਾਣਾ ਅੰਗ,
ਉਹਨੂੰ ਨਾ ਪੇਕੇ ਘਰ 'ਚ ਸੁੱਖ ਨਾ ਸਹੁਰੇ ਘਰ 'ਚ ਆਉਣ ਜਾਣ ਦਾ ਪੱਖ ਹੀ ਫੜੀ ਰੱਖਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਮੁੰਦ ਜਿਹੜੇ ਮੁਗਧ ਹਨ, ਮੁਗਧ ਹਨ ਜਿਨ੍ਹਾਂ ਨੂੰ ਸ਼ੌਂਕ ਤਾਂ ਹੈ ਪਰ ਸ਼ੌਂਕ ਨਿਭਾਉਣ ਦੀ ਜਾਂਚ ਨਹੀਂ, ਉਹ ਮੁਗਧ ਵੀ ਸਮਝ ਹਨਗੇ। ਇਆਣੀ ਸ਼ਾਸਤਰ ਸੰਸਕਾਰਾਂ ਤੋਂ ਰਹਿਤ ਹੈ ਜਿਹੜੀ ਮਨਮੁਖਤਾਈ ਵਾਲੀ,
ਫਿਰ ਆਵਣ ਜਾਣਾ ਅੰਗ।
ਉਹਦਾ 84 ਲੱਖ ਜੂਨ 'ਚ ਫਿਰ ਆਉਣ ਜਾਣ ਦਾ ਅੰਗ ਪੱਖ ਫੜਿਆ ਹੋਇਆ ਹੈ। ਇਸ ਕਰਕੇ ਆਉਣ ਜਾਣ ਦੇ ਅੰਗ ਪਿਆਰ ਵਿੱਚ ਹੀ ਲੱਗੀ ਰਹਿੰਦੀ ਵੀ ਹੈ, ਕਦੇ ਪੇਕੀ ਕਦੇ ਸਹੁਰੀ, ਕਦੇ ਜੰਮ ਪਿਆ ਕਦੇ ਮਰ ਪਿਆ, ਆਵਾਗਾਉਣ 'ਚ ਹੀ ਪੱਖ ਫੜਿਆ ਹੋਇਆ ਹੈ।
ਹਰ ਪ੍ਰਭ ਚਿਤ ਨਾ ਆਇਓ।
ਕਿਉਂਕਿ ਭਾਈ ਹਰੀ ਪ੍ਰਭੂ ਅਕਾਲ ਪੁਰਖ ਉਹਨਾਂ ਦੇ ਚੇਤੇ ਨਹੀਂ ਆਇਆ ਹੈ।
ਮਨ ਦੂਜਾ ਭਾਉ ਸਹਿਲੰਗ।
ਮਨ 'ਚ ਦ્વੈਤ ਭਾਵ ਦੇ ਸਾਥ ਲੰਗ ਲੰਘਿਆ ਲੱਗਾ ਹੋਇਆ ਮਨ, ਦ્વੈਤ ਭਾਵ ਦਾ ਸਾਥੀ ਬਣ ਕੇ ਸਹਿ ਲੰਗ ਨਾਮ ਇਕੱਠਾ ਵੀ ਸਾਥੀ ਦਾ ਹੈ। ਮਨ ਦ્વੈਤ ਭਾਵ ਦਾ ਸਾਥੀ ਹੋਇਆ ਉਹਨਾਂ ਦਾ, ਸਹਿ ਸਾਥ ਲੰਘਿਆ ਹੋਇਆ ਹੈ। ਦੂਸਰਾ ਚਿੱਤਰੇ ਸ਼ਿਕਾਰ ਮਾਰਨ ਜਾਂਦੇ ਆ, ਜਦੋਂ ਸ਼ਿਕਾਰੀ ਚਿੱਤਰਾ ਜਿਹੜਾ ਸ਼ਿਕਾਰ ਮਾਰਨ ਤੋਂ ਜੇ ਸ਼ਿਕਾਰ ਨਾ ਮਰੇ, ਚਿੱਤਰਾ ਮੂਧਾ ਹੋ ਕੇ ਪੈ ਜਾਂਦਾ, ਲਿਟ ਜਾਂਦਾ।
ਫਿਰ ਸ਼ਿਕਾਰੀ ਕਹਿੰਦੇ ਤੇਰੇ ਪਿਓ ਤੋਂ ਵੀ ਸ਼ਿਕਾਰ ਨਹੀਂ ਸੀ ਮਰਿਆ। ਫਿਰ ਉਹ ਦੂਜੀ ਛਾਲ ਮਾਰੀ ਤੇ ਸ਼ਿਕਾਰ ਪਕੜ ਲਿਆ ਸੀ। ਇਉਂ ਚਿੱਤਰੇ ਸਿਖਾਏ ਹੋਏ ਦੁਬਾਰਾ ਫਿਰ ਜਦੋਂ ਦਿਲਬਰੀ ਦਿੰਦੇ ਆ ਸ਼ਿਕਾਰੀ, ਫਿਰ ਉੱਠ ਕੇ ਸ਼ਿਕਾਰ ਨੂੰ ਪਕੜਦੇ ਆ। ਉਹ ਜਿਹੜਾ ਚਿੱਤਰੇ ਦਾ ਸੁਸਤ ਜਿਹਾ ਹੋ ਜਾਣਾ ਸ਼ਿਕਾਰ ਨਾ ਮਰਨ ਤੋਂ, ਉਹਦਾ ਨਾਮ ਸਹਿ ਚਿੱਤਰੇ ਨੂੰ ਲੰਘ ਪੈ ਜਾਂਦੀ ਹੈ। ਇਸ ਪ੍ਰਕਾਰ ਮਨ ਦੁਆਇਤ ਭਾਵ ਕਰਕੇ ਸਹਿ ਲੰਗ ਇਕੱਠਾ ਜਿਹਾ ਹੋਇਆ ਹੋਇਆ ਹੈ, ਇਹ ਇਕੱਤਰ ਹੋਇਆ ਹੋਇਆ ਹੈ, ਚਿੱਤਰੇ ਨੂੰ ਲੰਘ ਪੈ ਗਈ ਹੈ, ਦਲਿੱਦਰੀ ਹੋ ਗਿਆ ਵੀ ਮੇਥੋਂ ਤਾਂ ਕੋਈ ਹੋਣਾ ਨਹੀਂ। ਇਹ ਦੁਆਇਤ ਭਾਵ ਕਰਕੇ ਹੈ। ਮਹਾਰਾਜ ਕਹਿੰਦੇ ਮਨ 'ਚ ਚਿੱਤਰੇ ਨੂੰ ਲੰਗ ਜਿਹੜਾ ਪੈਣਾ, ਸਹਿ ਸਾਥੀ ਹੋਇਆ, ਲੰਗ ਲੱਗਾ ਹੋਇਆ, ਸੰਗੀ ਹੋ ਕੇ ਦੁਆਇਤ ਭਾਵ 'ਚ।
ਹਮ ਮੈਲ ਭਰੇ ਦੁਹ ਚਾਰੀਆ।
ਅਸੀਂ ਸੱਚੇ ਪਾਤਸ਼ਾਹ ਪਾਪਾਂ ਦੀ ਮੈਲ ਨਾਲ ਭਰੇ ਹੋਏ ਹਾਂ, ਦੋ ਚਾਰੀਆ ਖੋਟੇ ਕਰਤੱਵ ਕਰਦੇ ਹਾਂ।
ਹਰ ਰਾਖੋ ਅੰਗੀ ਅੰਗ।
ਹੇ ਹਰੀ, ਤੂੰ ਸਾਰੇ ਭਗਤਾਂ ਦਾ ਅੰਗੀ ਪੱਖੀ ਹੈ, ਅੰਗ ਪੱਖ ਕਰਕੇ ਸਾਡੀ ਰੱਖਿਆ ਕਰ ਸੱਚੇ ਪਾਤਸ਼ਾਹ। ਅੰਗ ਤੂੰ ਪਿਆਰਾ ਹੈ, ਸਾਨੂੰ ਅੰਗ ਸਰੀਰਾਂ ਵਿੱਚ ਨਾ ਪੈਣਾ ਪਵੇ, ਸਾਡਾ ਪੱਖੀ ਬਣ ਕੇ ਜੰਮਣ ਮਰਨ ਤੋਂ ਰੱਖ ਲੈ।
ਗੁਰ ਅੰਮ੍ਰਿਤ ਸਰ ਨਵਲਾਇਆ।
ਸਤਿਗੁਰੂ ਸਾਹਿਬ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਤੀਰਥ ਤੀਜੇ ਪਾਤਸ਼ਾਹ ਨੇ ਆਗਿਆ ਕਰਕੇ ਰਚਵਾਇਆ ਹੈ ਨਾ। ਮਹਾਰਾਜ ਕਹਿੰਦੇ ਸ੍ਰੀ ਅੰਮ੍ਰਿਤਸਰ ਸਾਹਿਬ ਵੀ ਜਿਨ੍ਹਾਂ ਨੂੰ ਇਸ਼ਨਾਨ ਕਰਾ ਦਿੱਤਾ,
ਸਭ ਲਾਥੇ ਕਿਲਵਿਖ ਪੰਗ।
ਜਿਵੇਂ ਉਹ ਪਿੰਗਲੇ ਕੰਤ ਦੇ ਰਾਜ ਕੌਰ ਬੀਬੀ ਪੱਟੇ ਵਾਲੀ ਰਾਜੇ ਦੇ ਪੁੱਤਰੀ ਦੇ ਪਤੀ ਦੇ ਸਾਰੇ ਪਾਪ ਲਹਿ ਗਏ ਸੀ ਅਤੇ ਪੰਗ ਪਵਿੱਤਰ ਹੋ ਗਿਆ ਸੀ, ਸਾਰੇ ਕਿਲਵਿਖ ਪੰਗ ਸੁੱਧ ਹੋ ਗਿਆ ਸੀ। ਇਸੇ ਨਾ ਹੀ ਪਿੰਗਲਾ ਪੁਣਾ ਹਟ ਗਿਆ, ਨਾ ਹੀ ਕੋਹੜ ਹਟ ਗਿਆ, ਸਰੀਰ ਸੋਨੇ ਵਰਗਾ ਹੋ ਗਿਆ ਸੀ। ਇਸੇ ਪ੍ਰਕਾਰ ਅੰਮ੍ਰਿਤ ਦੇ ਸਰੋਵਰ ਜੋ ਸਤਿਗੁਰੂ ਹੈ, ਆਪ ਦੀ ਸੰਗਤ ਚ ਅੰਮ੍ਰਿਤ ਨਾਮ ਰਸ ਰੂਪੀ ਜਲ ਚ ਜਦੋਂ ਇਸ਼ਨਾਨ ਕਰਾਇਆ,
ਸਭ ਲਾਥੇ ਕਿਲਵਿਖ ਪੰਗ।
ਸਾਰੇ ਲਹਿ ਗਏ ਕਿਲਵਿਖ ਚਾਰ ਪ੍ਰਕਾਰ ਦੇ ਪਾਪ। ਪੰਗ ਜੋ ਚਿੱਕੜ ਰੂਪ ਸੀ, ਪੰਕ ਨੌ ਚਿੱਕੜ ਦਾ ਹੁੰਦਾ, ਚਿੱਕੜ ਦੀ ਨਿਆਈ ਮੈਲੇ ਕਰਨ ਵਾਲੇ ਸੀ ਪਾਪ। ਬ੍ਰਾਹਮਣ ਕੈਲੀ ਘਾਤ ਕੰਜ ਕਣ ਚਾਰੀ ਕਾ ਧਾਨ, ਪੰਗ ਸੁੱਧ ਹੋ ਗਏ ਹਾਂ।
ਹਰ ਦੀਨਾ ਦੀਨ ਦਿਆਲ ਪ੍ਰਭ।
ਹੇ ਹਰੀ, ਗਰੀਬਾਂ ਤੇ ਦਿਆਲਤਾ ਕਰਨ ਵਾਲੇ, ਅਸੀਂ ਦੀਨਾਂ ਤੋਂ ਦੀਨ, ਗਰੀਬ ਤੋਂ ਗਰੀਬ ਹਾਂ, ਤੂੰ ਦੀਨ ਦਿਆਲ ਦਇਆ ਕਰਨ ਵਾਲਾ ਹੈ ਪ੍ਰਭੂ ਜੀ।
ਸਤ ਸੰਗਤ ਮੇਲੋ ਸੰਗ।
ਆਪ ਦੀ ਸਤਸੰਗਤ ਦੇ ਸਾਥ ਮਹਾਰਾਜ ਸਾਨੂੰ ਮਿਲੋ, ਅਸੀਂ ਸੰਗਦੇ ਨਾ ਰਹੀਏ ਸੰਗ 'ਚ ਮਿਲਣ ਤੋਂ, ਸੰਗ 'ਚ ਮਿਲ ਕੇ ਆਪਦੇ ਗੁਣ ਗਾਈਏ।
ਮਿਲ ਸੰਗਤ ਹਰ ਰੰਗ ਪਾਇਆ।
ਹੇ ਮਹਾਰਾਜ, ਸਾਧ ਸੰਗਤ ਨਾਲ ਮਿਲ ਕਰਕੇ ਹਰੀ ਆਪਦੇ ਨਾਮ ਰੰਗ ਨੂੰ ਪਾਉਣਾ ਕੀਤਾ ਹੈ।
ਜਨ ਨਾਨਕ ਮਨ ਤਨ ਰੰਗ।
ਸਤਿਗੁਰੂ ਰਾਮਦਾਸ ਜੀ ਕਹਿੰਦੇ ਉਹ ਮਨ ਤਨ ਕਰਕੇ ਰੰਗੇ ਗਏ ਆ ਆਪਦੇ ਸਰੂਪ ਵਿੱਚ। ਹੇ ਪਰਮੇਸ਼ਰ, ਆਪਦਾ ਸਰੂਪ ਹੀ ਹੋ ਗਏ ਆ।
ਸੂਹੀ ਮਹੱਲਾ ਚੌਥਾ। ਹਰ ਹਰ ਕਰਹਿ ਨਿਤ ਕਪਟ ਕਮਾਵਹਿ।
ਜਿਹੜੇ ਭਾਈ ਉੱਤੋਂ ਲੋਕ ਵਿਖਾਵੇ ਦਾ ਜਾਪ ਕਰਦੇ ਹੈ ਤੇ ਅੰਦਰੋਂ ਉਹਨਾਂ ਦੇ ਜਿਵੇਂ ਸੰਨੀ ਦਿਨ ਵਿਖਮਦਾ ਪਾੜ ਲਾਉਣ ਵਾਸਤੇ ਬੈਠਾ ਹੋਵੇ ਕੋਈ, ਐਂ ਲੋਕਾਂ ਦੇ ਹੱਕ ਨੂੰ ਦਬਾਉਣ ਵਾਲੇ ਹੈ। ਉਹ ਮੂੰਹੋਂ ਤਾਂ ਹਰ ਹਰ ਕਰਦੇ ਹੈ ਤੇ ਅੰਦਰੋਂ Simran ਨਹੀਂ ਕਰਦੇ ਹਨ। ਹਰ ਹਰ ਕਰਦੇ ਹੈ ਤੇ ਨਿਰਾ ਪ੍ਰਤੀ ਕਪਟ ਛਲ ਕਮਾਉਂਦੇ ਹਨ।
ਹਿਰਦਾ ਸੁਧ ਨਾ ਹੋਈ।
ਉਹਨਾਂ ਪੁਰਖਾਂ ਦਾ ਹਿਰਦਾ ਸੁੱਧ ਨਹੀਂ ਹੁੰਦਾ ਹੈ।
ਅਨ ਦਿਨ ਕਰਮ ਕਰਹਿ ਬਹੁ ਤੇਰੇ।
ਰਾਤ ਦਿਨੇ ਉਹ ਕੰਮ ਬਥੇਰੇ ਕਰਦੇ, ਸਕਾਮ ਕਰਮਾਂ ਨੂੰ ਕਰਦੇ ਰਹਿੰਦੇ ਆ, ਨਖਿੱਧ ਕਰਮਾਂ ਨੂੰ ਕਰਦੇ ਰਹਿੰਦੇ ਆ।
ਸੁਪਨੈ ਸੁਖ ਨਾ ਹੋਈ।
ਉਹਨਾਂ ਨੂੰ ਸੁਪਨੇ ਮਾਤਰ ਵੀ ਸੁੱਖ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ ਹੈ।
ਗਿਆਨੀ ਗੁਰ ਬਿਨ ਭਗਤ ਨਾ ਹੋਈ।
ਗਿਆਨੀ ਤਾਂ ਸਾਰੀ ਦੁਨੀਆ ਬਣੀ ਫਿਰਦੀ ਹੈ, ਪਰ ਗੁਰੂ ਸਾਹਿਬ ਤੋਂ ਬਗੈਰ ਭਗਤੀ ਨਹੀਂ ਕਿਸੇ ਤੋਂ ਹੋ ਸਕਦੀ। ਅਗਿਆਨੀ ਗੁਰੂ ਦੀ ਸੰਗਤ ਕਰਕੇ ਨਹੀਂ ਭਗਤੀ ਹੁੰਦੀ। ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ ਜੋ ਗਿਆਨਵਾਨ ਸਤਿਗੁਰੂ ਹੈ, ਉਹਨਾਂ ਕਰਕੇ ਵਾਹਿਗੁਰੂ ਦੀ ਭਗਤੀ ਪ੍ਰਾਪਤ ਹੁੰਦੀ ਹੈ। ਹੇ ਗਿਆਨੀ, ਵਾਕਾਂ ਦੇ ਚੁੰਚ ਗਿਆਨੀ ਕਹਾਉਣ ਵਾਲੇ ਪੁਰਖੋ, ਹਿਰਦੇ ਕਪਟ ਮੋਹ ਗਿਆਨੀ, ਗੁਰਾਂ ਤੋਂ ਬਗੈਰ ਭਗਤੀ ਨਹੀਂ ਹੋ ਸਕਦੀ।
ਕੋਰੈ ਰੰਗ ਕਦੇ ਨਾ ਚੜੈ।
ਕੋਰਾ ਮਨ ਬਸਤਰ ਜਿੰਨਾ ਚਿਰ ਹੋਵੇ ਉਹਨੂੰ ਰੰਗ ਨਹੀਂ ਚੜ੍ਹਦਾ ਹੈ। ਉਹਦਾ ਕੋਰਾ ਪਾਹ ਪੈਦਾ ਚੜ੍ਹਾਈਏ ਫੇਰ ਰੰਗ ਚੜ੍ਹਦਾ ਹੈ। ਇਵੇਂ ਕੋਰਾ ਮਨ ਜਿੰਨਾ ਚਿਰ ਕਠੋਰਤਾਈ ਨਾਲ, ਓਨਾ ਚਿਰ ਪ੍ਰੇਮ ਦਾ ਰੰਗ ਨਹੀਂ ਚੜ੍ਹਦਾ ਹੈ।
ਜੇ ਲੋਚੈ ਸਭ ਕੋਈ।
ਜੇ ਚੜ੍ਹ ਜਾਂਦਾ ਹੋਵੇ ਲੋਚਦਾ ਤਾਂ ਸਭ ਕੋਈ ਹੈ। ਇਉਂ ਦੁਨੀਆ ਤੋਂ ਸਾਰੇ ਚਾਹੁੰਦੇ ਵੀ ਅਸੀਂ ਕੋਰੇ ਕਰਾਰੇ ਵੀ ਰਹੀਏ, ਕਰੜੇ ਵੀ ਰਹੀਏ, ਕਠੋਰ ਚਿੱਤ ਵੀ ਰਹੀਏ ਤੇ ਸਾਨੂੰ ਪ੍ਰੇਮ ਵੀ ਆ ਜੇ। ਇਉਂ ਚੜ੍ਹਦਾ ਨਹੀਂ, ਚਾਹੁੰਦੀ ਭਾਵੇਂ ਸਾਰੀ ਦੁਨੀਆ ਹੀ ਹੈ।
ਰਹਾਉ। ਜਪ ਤਪ ਸੰਜਮ ਵਰਤ ਕਰੇ ਪੂਜਾ।
ਕਈ ਆਦਮੀ ਜਾਪ ਕਰਦੇ ਰਹਿੰਦੇ, ਦੇਵੀ ਦੇਵਤਿਆਂ ਦੇ ਮੰਤਰ ਜਪਦੇ ਰਹਿੰਦੇ ਹੈ, ਕੋਈ ਤਪ ਕਰਦੇ ਧੂਣੀਆਂ ਤਾਉਂਦੇ ਰਹਿੰਦੇ ਹੈ, ਕੋਈ ਵਰਤ ਰੱਖਦੇ ਇਕਾਦਸ਼ੀਆਂ ਦੇ, ਕੋਈ ਪੂਜਾ ਆਦਿ ਕਰਦੇ ਹਨ।
ਸੰਜਮ
ਸੰਯਮ ਇੰਦਰੀਆਂ ਤੋਂ ਦਮਨ ਕਰਦੇ, ਰੋਕਦੇ, ਸਾਧਨ ਕਰਦੇ ਹੈ। ਵਰਤ ਆਦਿਕ ਪੂਜਾ ਨੂੰ ਜਪ ਕਰਦੇ ਹੈ, ਤਪ ਕਰਦੇ, ਸੰਯਮ ਸਾਧਨ ਕਰਦੇ ਹੈ, ਵਰਤ ਆਦਿਕ ਰੱਖਣਾ ਕਰਦੇ ਹੈ, ਠਾਕੁਰਾਂ ਦੀਆਂ ਮੂਰਤੀਆਂ ਦਾ ਪੂਜਨ ਕਰਦੇ ਹੈ।
ਮਨਮੁਖ ਰੋਗ ਨਾ ਜਾਈ।
ਜਿਹੜਾ ਮਨਮੁਖਤਾਈ ਦਾ ਰੋਗ ਹੈ ਨਾ, ਉਹ ਨਹੀਂ ਜਾਂਦਾ। ਮਨਮੁਖ ਬਣੇ ਰਹਿੰਦੇ, ਗੁਰੂ ਸਾਹਿਬ ਤੋਂ ਬੇਮੁਖ ਰਹਿੰਦੇ ਹਨ।
ਆਂਤਰ ਰੋਗ ਮਹਾ ਅਭਿਮਾਨਾ।
ਮਹਾਰਾਜ ਜੀ, ਉਹ ਰੋਗ ਮਨਮੁਖਤਾਈ ਦਾ ਕਿਹੜਾ ਹੈ? ਮਹਾਰਾਜ ਕਹਿੰਦੇ ਅੰਦਰ ਹੰਕਾਰ ਦਾ ਬੜਾ ਰੋਗ ਹੈ। ਆਪਣੇ ਆਪ ਨੂੰ ਮੰਨੀ ਬੈਠੇ ਕਿ ਬਸ ਅਸੀਂ ਸਨ ਟੋਪੀ ਸਨ ਕੱਪੜੀ ਜੁੱਤੇ ਸਨੇ ਖੁਦਾ ਹੀ ਹੈ।
ਦੂਜੈ ਭਾਇ ਖੁਆਈ।
ਇਹ ਦ્વੈਤ ਭਾਵ ਚ ਸਾਰੀ ਸ੍ਰਿਸ਼ਟੀ ਖੁਆਈ ਭੁਲਾ ਦਿੱਤੀ ਹੈ।
ਬਾਹਰ
ਦ્વੈਤ ਭਾਵ ਸਾਰੀ ਸ੍ਰਿਸ਼ਟੀ ਭੁਲਾਤੀ ਹੈ।
ਬਾਹਰ ਭੇਖ ਬਹੁਤ ਚਤੁਰਾਈ,
ਬਾਹਰੋਂ ਭੇਖ ਬੜੇ ਸੋਹਣੇ ਬਣਾਉਂਦੇ ਹੁੰਦੇ, ਦੇਖ ਕੇ ਲੋਕ ਮੋਹੇ ਜਾਣ ਵੀ ਹੰਸ ਹੈ ਇਹ। ਤੇ ਚਤੁਰਾਈ ਦੀਆਂ ਗੱਲਾਂ ਬੜੀਆਂ ਵਿੱਦਿਆ ਜਾਣਦੇ ਹੈ, ਚਤੁਰਾਈ ਦੀਆਂ ਪ੍ਰਸ਼ਨ ਉੱਤਰ ਬੜੇ ਕਰਨ ਜਾਣਦੇ ਆ, ਪਰ ਮਨ ਉਹਨਾਂ ਦਾ ਟਿਕਿਆ ਨਹੀਂ।
ਮਨੁਆ ਦਹਿ ਦਿਸ ਧਾਵੈ।
ਚੰਚਲ ਮਨ ਬਾਂਦਰ ਦੀ ਵਾਂਗੂ ਟਿਕਦਾ ਨਹੀਂ, ਦਸ ਦਸਾਂ ਦੇ ਪਦਾਰਥਾਂ 'ਚ ਦੌੜਦਾ ਰਹਿੰਦਾ ਹੈ। ਦਹਿ ਤ੍ਰਿਸ਼ਨਾ ਰੂਪੀ ਅੱਗ ਦਾ ਸਾੜਿਆ ਹੋਇਆ ਦਸ ਦਸਾਂ ਵਿੱਚ ਦੌੜਦਾ ਫਿਰਦਾ ਹੈ।
ਹਉਮੈ ਵਿਆਪਿਆ ਸ਼ਬਦ ਨਾ ਚੀਨੈ,
ਤੇ ਫੇਰ ਹੰਕਾਰ ਕਰਦੇ ਹੈ ਕਿ ਸਾਡੇ ਵਰਗਾ ਕੋਈ ਵਿਦਵਾਨ ਨਹੀਂ, ਸਿਆਣਾ ਨਹੀਂ, ਹਉਮੈ ਵਿੱਚ ਲੱਗਿਆ ਹੋਇਆ।
ਫਿਰ ਫਿਰ ਜੂਨੀ ਆਵੈ।
ਹਉਮੈ ਵਿਆਪਿਆ,
ਹਉਮੈ ਵਿਆਪਿਆ ਸ਼ਬਦ ਨਾ ਚੀਨੈ,
ਸ਼ਬਦ ਨੂੰ ਨਹੀਂ ਜਾਣਦਾ ਹੈ, ਇਸ ਕਰਕੇ ਮੁੜ ਮੁੜ ਕੇ ਜੂਨਾਂ 'ਚ ਹੀ ਆਵੇਗਾ ਉਹ।
ਫਿਰ ਫਿਰ ਜੂਨੀ ਆਵੈ। ਨਾਨਕ ਨਦਰ ਕਰੇ ਸੋ ਬੂਝੈ,
ਮਹਾਰਾਜ ਕਹਿੰਦੇ ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਵਾਹਿਗੁਰੂ ਕਰਦਾ, ਉਹ ਗੁਰਾਂ ਦੇ ਪਾਸੋਂ ਪੁੱਛਦੇ ਹੈ ਤੇ ਬੂਝੇ ਸਮਝਦੇ ਹਨ ਗੁਰਾਂ ਤੇ ਉਪਦੇਸ਼ ਨੂੰ।
ਸੋ ਜਨ ਨਾਮ ਧਿਆਏ।
ਉਹ ਪ੍ਰੇਮੀ ਫਿਰ ਮਹਾਰਾਜ ਦੇ ਨਾਮ ਨੂੰ ਧਿਆਉਂਦੇ ਹਨ।
ਗੁਰ ਪ੍ਰਸਾਦੀ ਏਕੋ ਬੂਝੈ,
ਗੁਰਾਂ ਦੀ ਕਿਰਪਾ ਜਿਨ੍ਹਾਂ ਤੇ ਹੋਵੇ, ਉਹ ਇੱਕੋ ਅਦਵੈਤ ਰੂਪ ਪਰਮੇਸ਼ਰ ਨੂੰ ਸਮਝ ਲੈਂਦੇ ਹਨ।
ਏਕਸ ਮਾਹਿ ਸਮਾਏ।
ਫਿਰ ਇੱਕੇ ਸਰੂਪ ਵਿੱਚ ਹੀ ਸਮਾ ਜਾਂਦੇ, ਲੀਨ ਹੋ ਜਾਂਦੇ ਹਨ।
ਸੂਹੀ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰਮਤਿ ਨਗਰੀ ਖੋਜ ਖੋਜਾਈ।
ਸਤਿਗੁਰੂ ਚੌਥੇ ਪਾਤਸ਼ਾਹ ਕਿਰਪਾ ਕਰਕੇ ਫੇਰ ਫਰਮਾਉਂਦੇ ਹਨ, ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਦੂਜੇ ਘਰ ਸਰਦਾਰ ਜੀ ਕਹਿੰਦੇ ਹਨ, ਹੇ ਭਾਈ, ਨਗਰੀ ਦੀ ਖੋਜ ਬੜੇ ਲੋਕ ਕਰਦੇ ਹੈ। ਕੋਈ ਯੋਗ ਦੁਆਰਾ ਨਾੜੀਆਂ ਗਿਣਦੇ ਰਹਿੰਦੇ ਹੈ, ਨਾੜੀਆਂ ਦੀ ਗਿਣਤੀ ਇੰਨੀ ਕਰਦੇ ਹੈ, ਕਹਿੰਦੇ ਹਨ 72 ਕਰੋੜ 72 ਲੱਖ ਤੇ 2200 ਨਾੜੀ ਹੈ। ਸਾਰੀ ਇਸ ਪ੍ਰਕਾਰ ਗਿਣਤੀ ਕਰ ਲੈਂਦੇ ਹੈ। ਅਤੇ ਕੋਈ ਸਰੀਰ ਦੇ ਅੰਦਰ ਇੰਦਰੀਆਂ ਦੇ ਵਿਸ਼ਿਆਂ ਦੀ ਗਿਣਤੀ 'ਚ ਲੱਗੇ ਰਹਿੰਦੇ ਹੈ, ਕੋਈ ਪ੍ਰਾਣਾਯਾਮ ਦੇ ਸਾਹਾਂ ਦੀ ਗਿਣਤੀ 'ਚ ਲੱਗੇ ਰਹਿੰਦੇ ਹੈ। ਇਸ ਪ੍ਰਕਾਰ ਖੋਜ ਤਾਂ ਕਰਦੇ ਹੈ, ਪਰ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ। ਨਾਮ ਕਿਵੇਂ ਪ੍ਰਾਪਤ ਹੁੰਦਾ ਹੈ?
ਗੁਰਮਤਿ ਨਗਰੀ ਖੋਜ ਖੋਜਾਈ,
ਜਿਨ੍ਹਾਂ ਨੇ ਗੁਰਮਤਿ ਦੁਆਰਾ ਦੇਹ ਰੂਪੀ ਨਗਰੀ ਨੂੰ ਖੋਜੀ, ਸਤਿਗੁਰਾਂ ਦੇ ਨਾਲ ਮਿਲ ਕਰਕੇ ਖੋਜ ਨਾਮ ਦੀ ਓਟ ਲੈ ਕੇ ਖੁਜਾਣਾ ਕੀਤੀ ਹੈ।
ਹਰ ਹਰ ਨਾਮ ਪਦਾਰਥ ਪਾਈ।
ਉਹਨਾਂ ਨੂੰ ਭਾਈ ਹਰੀ ਜੋ ਸਾਰਿਆਂ ਦੇ ਪਾਪਾਂ ਦੇ ਹਰਨ ਵਾਲਾ ਹੈ, ਤੇ ਉਹਦੇ ਅੰਮ੍ਰਿਤ ਨਾਮ ਰੂਪੀ ਪਦਾਰਥ ਨੂੰ ਦੇਹ ਵਿੱਚੋਂ ਪ੍ਰਾਪਤ ਕਰ ਲਿਆ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ।
ਮੇਰਾ ਮਨ ਹਰ ਹਰ ਸਾਂਤ,
ਬਾਕੀ ਜਿਨ੍ਹਾਂ ਨੇ ਕਿਸੇ ਨੇ ਅੰਗਰੇਜ਼ੀ ਦੀ ਖੋਜ ਕੀਤੀ ਅੰਗਰੇਜ਼ੀ ਹੈ, ਕਿਸੇ ਕੋਲੇ ਫਾਰਸੀ ਹੈ, ਕਿਸੇ ਕੋਲੇ ਸਾਇੰਸ ਵਿੱਦਿਆ ਹੈ, ਜਿਹੀ ਜਿਹੀ ਕਿਸੇ ਨੇ ਖੋਜ ਕੀਤੀ ਉਹ ਖੋਜਾਂ ਨਿਕਲਦੀਆਂ, ਪਰ ਗੁਰਮਤਿ ਦੁਆਰਾ ਪਰਮੇਸ਼ਰ ਦੇ ਨਾਮ ਰੂਪੀ ਪਦਾਰਥ ਨੂੰ ਪਾਇਆ ਹੈ।
ਮੇਰਾ ਮਨ ਹਰ ਹਰ ਸਾਂਤ ਵਸਾਈ।
ਹੇ ਭਾਈ, ਮੇਰੇ ਮਨ 'ਚ ਤਾਂ ਹਰ ਹਰ ਪਰਮੇਸ਼ਰ ਦੇ ਨਾਮ ਨੇ ਸਾਰੀਆਂ ਵਾਸ਼ਨਾ ਨੂੰ ਮੇਟ ਕੇ ਸ਼ਾਂਤੀ ਵਸਾਤੀ ਹੈ।
ਤਿਸਨਾ ਅਗਨ ਬੁਝੀ ਖਿਨ ਅੰਤਰ,
ਜਿਹੜੀ ਤ੍ਰਿਸ਼ਨਾ ਦੀ ਅੱਗ ਸਾੜ ਰਹੀ ਸੀ, ਛਿੰਨ ਦੇ ਅੰਦਰ ਹੀ ਬੁਝ ਗਈ, ਉਹ ਮਿਟ ਗਈ ਹੈ ਨਾਮ ਜਲ ਕਰਕੇ।
ਗੁਰ ਮਿਲਿਐ ਸਭ ਭੁਖ ਗਵਾਈ।
ਸਤਿਗੁਰਾਂ ਨਾਲ ਮਿਲ ਕੇ ਦੁਨੀਆ ਦੇ ਪਦਾਰਥਾਂ ਦੀਆਂ ਆਸਾ ਰੂਪੀ ਭੁੱਖਾਂ ਵੀ ਸਾਰੀਆਂ ਗੁਆਤੀਆਂ।
ਰਹਾਉ ਹਰ ਗੁਣ ਗਾਵਾਂ ਜੀਵਾ ਮੇਰੀ ਮਾਈ।
ਹੇ ਮੇਰੇ ਮਾਤਾ ਪਿਤਾ ਰੂਪ ਸੰਤ ਜਨੋ, ਹਰੀ ਦੇ ਗੁਣਾਂ ਨੂੰ ਜਦੋਂ ਗਾਈਦਾ ਤਾਂ ਜਿਉਂਦੇ ਹੋਈਦਾ ਹੈ।
ਸਤਿਗੁਰ ਦਇਆਲ ਗੁਣ ਨਾਮ ਦ੍ਰਿੜਾਈ।
ਸਤਿਗੁਰੂ ਦਿਆਲੂ ਨੇ ਗੁਣ ਉਪਕਾਰ ਕੀਤਾ ਸਾਡੇ ਤੇ। ਮਹਾਰਾਜ ਦਾ ਨਾਮ ਗੁਣ ਗਿਆਨ ਦੇ ਦੇਣ ਵਾਲਾ, ਪਰਉਪਕਾਰ ਕਰਨ ਵਾਲਾ, ਇਹ ਨਾਮ ਦ੍ਰਿੜ ਕਰਾਤਾ ਹੈ, ਐਸਾ ਗੁਣ ਬਖਸ਼ਿਆ ਹੈ।
ਹਉ ਹਰ ਪ੍ਰਭ ਪਿਆਰਾ ਢੂੰਡ ਢੂੰਢਾਈ।
ਅਸੀਂ ਹਰੀ ਪ੍ਰਭੂ ਜੋ ਪਿਆਰੇ ਤੋਂ ਪਿਆਰਾ ਹੈ, ਉਹਦੀ ਢੂੰਡ ਖੋਜ ਨੂੰ ਸਤਸੰਗਤ ਦੁਆਰਾ ਖੁਜਾਈ ਢੁੰਡਾਉਂਦੇ ਹਾਂ, ਭਾਲ ਕਰਾਉਂਦੇ ਹਾਂ।
ਸਤ ਸੰਗਤ ਮਿਲ ਹਰ ਰਸ ਪਾਈ।
ਉਹ ਸਤਸੰਗਤ ਨਾਲ ਮਿਲ ਕੇ ਭਾਈ ਹਰੀ ਦੇ ਰਸ ਨੂੰ ਪ੍ਰਾਪਤ ਕੀਤਾ, ਉਹ ਖੋਜ ਖੋਜੀ ਹੈ।
ਧੁਰ ਮਸਤਕ ਲੇਖ ਲਿਖੇ ਹਰ ਪਾਈ।
ਧੁਰੋਂ ਹੀ ਮਹਾਰਾਜ ਸਾਡੇ ਮੱਥੇ ਤੇ ਲੇਖ ਲਿਖਤੇ ਸੀ ਵੀ ਇਹ ਜਨਮ 'ਚ ਮਹਾਰਾਜ ਨੂੰ ਪ੍ਰਾਪਤ ਹੋ ਜਾਏਗਾ, ਤਾਂ ਹਰੀ ਨੂੰ ਅਸੀਂ ਪਾ ਲਿਆ ਹੈ।
ਗੁਰੂ ਨਾਨਕ ਤੁਠਾ ਮੇਲੈ ਹਰ ਭਾਈ।
ਮਹਾਰਾਜ ਜੀ ਕੌਣ ਮਿਲਾਉਂਦਾ? ਕਹਿੰਦੇ ਗੁਰੂ ਨਾਨਕ ਸਾਹਿਬ ਭਾਈ ਜਦੋਂ ਪ੍ਰਸੰਨ ਹੁੰਦੇ ਆ ਪਰਮੇਸ਼ਰ ਦੇ ਨਾਲ ਮੇਲ ਦਿੰਦੇ, ਕੋਈ ਜੋਤ ਰੂਪ ਹਨ।
ਸੂਹੀ ਮਹੱਲਾ ਚੌਥਾ। ਹਰ ਕਿਰਪਾ ਕਰੇ ਮਨ ਹਰ ਰੰਗ ਲਾਏ।
ਇਹ ਭਾਈ ਹਰੀ ਅਕਾਲ ਪੁਰਖ ਜਦੋਂ ਗੁਰਾਂ ਦੁਆਰਾ ਕਿਰਪਾ ਦ੍ਰਿਸ਼ਟੀ ਕਰੇ ਤਾਂ ਗੁਰੂ ਸਾਹਿਬ ਹਰੀ ਕਿਰਪਾ ਕਰੇ, ਸਤਿਗੁਰਾਂ ਨੂੰ ਮਿਲਾਵੇ ਨਿਸ਼ਕਾਮ ਕਰਮਾ ਕਰਕੇ, ਤੇ ਗੁਰੂ ਸਾਹਿਬ ਜੀ ਮਨ 'ਚ ਹਰੀ ਦਾ ਰੰਗ ਲਾ ਦਿੰਦੇ ਹਨ, ਪ੍ਰੇਮ ਲਾ ਦਿੰਦੇ ਹਨ।
ਮਨ ਹਰ ਰੰਗ ਲਾਏ। ਗੁਰਮੁਖ ਹਰ ਹਰ ਨਾਮ ਸਮਾਏ।
ਅਤੇ ਗੁਰਮੁਖ ਜਿਹੜੇ ਉੱਤਮ ਅਧਿਕਾਰੀ ਆ, ਉਹ ਪਰਮੇਸ਼ਰ ਦੇ ਨਾਮ ਵਿੱਚ ਹਰ ਵਕਤ ਸਮਾਏ ਮਿਲੇ ਰਹਿੰਦੇ ਹਨ।
ਹਰ ਰੰਗ ਰਾਤਾ ਮਨ ਰੰਗ ਮਾਣੇ।
ਉਹਨਾਂ ਦਾ ਮਨ ਭਾਈ ਜੋ ਹਰੀ ਸਾਰਿਆਂ ਰੰਗਾਂ 'ਚ ਰਤਾ ਹੋਇਆ ਹੈ, ਉਸ ਹਰੀ ਦੇ ਆਨੰਦ ਨੂੰ ਮਨ ਮਾਣਦਾ ਹੈ ਪ੍ਰੇਮ ਦੇ ਨਾਲ। ਹਰ ਰੰਗ ਰਾਤਾ, ਜਿਹੜਾ ਮਨ ਅੱਗੇ ਹਰੇਕ ਰੰਗਾਂ 'ਚ ਰਤਾ ਹੋਇਆ ਸੀ, ਹੁਣ ਹਰੇਕ ਰੰਗਾਂ ਨੂੰ ਸਾਰਾ ਜਿਨ੍ਹਾਂ 'ਚ ਰਤਾ ਸੀ ਉਹਨੂੰ ਹਰ ਕੇ ਤਿਆਗ ਕੇ ਹਰੀ ਦੇ ਰੰਗ ਨੂੰ ਮਨ ਮਾਣਨ ਲੱਗ ਗਿਆ।
ਸਦਾ ਆਨੰਦ ਰਹੈ ਦਿਨ ਰਾਤੀ।
ਸਦਾ ਆਨੰਦ ਬਣਿਆ ਰਹਿੰਦਾ, ਦਿਨ ਤੋਂ ਰਾਤ ਨੇ ਗਿਆਨ ਰੂਪੀ ਦਿਨ ਹੋ ਗਿਆ, ਵਿਦਿਆ ਰੂਪੀ ਰਾਤ ਮਿਟ ਗਈ, ਇੱਕ ਰਸ ਬਣਿਆ ਰਹਿੰਦਾ ਆਨੰਦ।
ਪੂਰੇ ਗੁਰ ਕੈ ਸ਼ਬਦ ਸਮਾਣੇ।
ਇਉਂ ਭਾਈ ਪੂਰਨ ਸਤਿਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਵਾਹਿਗੁਰੂ ਚ ਅਭੇਦ ਹੋ ਗਏ, ਮਿਲ ਗਏ।
ਰਹਾਉ। ਹਰ ਰੰਗ ਕਉ ਲੋਚੈ ਸਭ ਕੋਈ।
ਫਿਰ ਭਾਈ ਹਰੀ ਦੇ ਰੰਗ ਆਨੰਦ ਨੂੰ ਲੋਚਦਾ ਸਾਰੀ ਦੁਨੀਆ, ਚਾਹੁੰਦਾ ਸਭ ਕੋਈ ਹੈ ਕਿ ਮੈਨੂੰ ਵੀ ਪਰਮੇਸ਼ਰ ਦਾ ਆਨੰਦ ਪ੍ਰਾਪਤ ਹੋ ਜੇ।
ਗੁਰਮੁਖ ਰੰਗ ਚਲੂਲਾ ਹੋਈ।
ਪਰ ਭਾਈ ਗੁਰਮੁਖ ਬਣ ਕੇ ਗੁਰਾਂ ਦੁਆਰਾ ਚਲੂਲਾ ਗਾੜਾ ਰੰਗ, ਮਜੀਠੇ ਰੰਗ ਦੀ ਨਿਆਈ ਪੱਕਾ ਰੰਗ ਭਗਤੀ ਦਾ ਗੁਰਮੁਖ ਬਣ ਕੇ ਹੁੰਦਾ, ਮਨਮੁਖਤਾਈ ਨਾਲ ਨਹੀਂ ਹੁੰਦਾ।
ਮਨਮੁਖ ਮੁਗਧ ਨਰ ਕੂਰਾ ਹੋਏ।
ਜਿਹੜੇ ਮਨਮੁਖ ਹੈ ਉਹ ਸ਼ਾਸਤਰ ਦੀ ਗਿਆਤ ਤੋਂ ਮੂਰਖ ਹਨਗੇ ਤੇ ਗੁਰਾਂ ਦੇ ਉਪਦੇਸ਼ ਵੱਲੋਂ ਮਨ ਕੋਰਾ ਕਰੜਾ ਹੁੰਦਾ ਹੈ, ਕਠੋਰ ਹੁੰਦਾ ਹੈ, ਧਾਰਨਾ ਤੋਂ ਹੀਣਾ ਹੁੰਦਾ ਹੈ।
ਜੇ ਸੋ ਲੋਚੈ ਰੰਗ ਨਾ ਹੋਵੈ ਕੋਈ।
ਜੇ ਕੋਈ ਸੈਂਕੜੇ ਆਦਮੀ ਲੋਚਣ ਵੀ ਇਹਨੂੰ ਰੰਗ ਚਾੜ ਦਈਏ, ਜੇ ਸੈਂਕੜੇ ਸਾਧਨ ਕਰਕੇ ਲੋਚੇ, ਕੋਈ ਵੀ ਕਿਸੇ ਪ੍ਰਕਾਰ ਰੰਗ ਨਹੀਂ, ਉਹਨੂੰ ਆਨੰਦ ਨਹੀਂ ਆ ਸਕਦਾ, ਹੋ ਨਹੀਂ ਸਕਦਾ।
ਨਜ਼ਰ ਕਰੇ ਤਾਂ ਸਤਿਗੁਰ ਪਾਵੈ।
ਹਾਂ ਭਈ, ਜੇ ਵਾਹਿਗੁਰੂ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਕਿਰਪਾ ਦ੍ਰਿਸ਼ਟੀ ਕਰੇ ਤਾਂ ਉਹ ਮਨਮੁਖ ਵੀ ਸਤਿਗੁਰਾਂ ਦੀ ਸੰਗਤ ਪਾ ਲਵੇ।
ਨਾਨਕ ਹਰ ਰਸ ਹਰ ਰੰਗ ਸਮਾਵੈ।
ਸਤਿਗੁਰੂ ਜੀ ਕਹਿੰਦੇ ਉਹ ਹਰੀ ਦੇ ਪ੍ਰੇਮ ਵਿੱਚ ਰੰਗਿਆ ਹੋਇਆ, ਹਰੀ ਦੇ ਰੰਗ ਸਰੂਪ ਵਿੱਚ, ਰੰਗ ਆਨੰਦ ਵਿੱਚ ਸਮਾ ਜਾਂਦਾ ਹੈ। ਹਰੀ ਦੇ ਨਾਮ ਰਸ ਕਰਕੇ ਗੁਰੂ ਸਾਹਿਬ ਕਹਿੰਦੇ ਹਰੀ ਦੇ ਆਨੰਦ 'ਚ ਸਮਾ ਜਾਂਦਾ ਹੈ।